ਸੰਗਤ ਮੰਡੀ ਇਲਾਕੇ ਦੀਆਂ ਇਹ ਲਿੰਕ ਰੋਡ ਸੜਕਾਂ ਉਡੀਕ ਕਰ ਰਹੀਆਂ ਸਨ ਕਿ ਸਾਡੀ ਵੀ ਕਦੋਂ ਸੁਣੀ ਜਾਵੇਗੀ, ਲੇਕਿਨ ਮਾਨ ਸਰਕਾਰ ਵੱਲੋਂ ਇਹਨਾਂ ਸੜਕਾਂ ਦੀ ਸਾਰ ਲੈਂਦੇ ਹੋਏ ਅੱਜ ਇਹਨਾਂ ਸੜਕਾਂ ਦੇ ਮੁਰੰਮਤ ਦੀ ਰਿਪੇਅਰ ਦਾ ਰਸਮੀ ਉਦਘਾਟਨ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਸੰਗਤ ਮੰਡੀ ਦੇ ਵਿੱਚ ਇਹਨਾਂ ਸੜਕਾਂ ਦੀ ਮੁਰੰਮਤ ਦੀ ਰਿਪੇਅਰ ਕਰਨ ਦਾ ਉਦਘਾਟਨ ਕਰਦੇ ਹੋਏ Bathinda ਦਿਹਾਤੀ ਦੇ ਹਲਕਾ ਇੰਚਾਰਜ ਜਸਵਿੰਦਰ ਸਿੰਘ ਛਿੰਦਾ ਨੰਦਗੜ੍ਹ, ਮਾਰਕੀਟ ਕਮੇਟੀ ਸੰਗਤ ਦੇ ਚੇਅਰਮੈਨ ਲਖਵੀਰ ਸਿੰਘ ਅਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੇ ਕੀ ਜਾਣਕਾਰੀ ਦਿੱਤੀ ਹੈ ਪੱਤਰਕਾਰਾਂ ਨੂੰ, ਤੁਹਾਨੂੰ ਸੁਣਾਉਂਦੇ ਹਾਂ।
ਵਾਸੀਆਂ ਦੀ ਪੁਰਾਣੇ ਸਮੇਂ ਤੋਂ ਮੰਗ ਸੀਗੀ, ਇਹ ਕਾਫੀ ਪ੍ਰੋਬਲਮ ਆ ਰਹੀ ਸੀ। ਸੰਗਤ ਕੈਂਚੀਆਂ ਤੋਂ ਲੈ ਕੇ ਘੁੱਦੇ ਤੱਕ, ਗੁਰੂ ਤੱਕ ਮੰਡੀ ਦੀਆਂ ਸੜਕਾਂ ਖਰਾਬ ਸੀ। ਸੋ ਅੱਜ ਸਾਡੀ ਸਰਕਾਰ ਨੇ, ਪੰਜਾਬ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਮੰਗ ਮੰਨਦੇ ਹੋਏ ਮੰਡੀ ਵਾਸੀਆਂ ਲਈ ਸਤਾਰਾਂ ਕਰੋੜ ਰੁਪਏ ਦੀਆਂ ਸੜਕਾਂ ਮਨਜ਼ੂਰ ਕੀਤੀਆਂ, ਰਿਪੇਅਰ ਜਿਹੜੀਆਂ ਹੋਣ ਵਾਲੀਆਂ ਸੀਗੀਆਂ। ਸੋ ਅੱਜ ਅਸੀਂ ਇਹਦਾ ਉਦਘਾਟਨ ਕੀਤਾ। ਸਾਡੀ ਕੋਸ਼ਿਸ਼ ਰਹੂਗੀ ਮੰਡੀ ਵਾਸੀਆਂ ਨੂੰ ਹਰੇਕ ਸਹੂਲਤ ਦਿੱਤੀ ਜਾਵੇ। Thank you.
Sir, ਕਿਹੜੀਆਂ ਕਿਹੜੀਆਂ ਸੜਕਾਂ ਜੀ ਇਹ?
ਇਹ ਸੰਗਤ ਕੈਂਚੀਆਂ ਤੋਂ ਆ ਪੰਪ ਕੋਲ ਦੀ ਹੁੰਦੇ ਘੁੱਦਾ, ਗੁਰੂ ਕੇ ਨਾਲ ਜੋ ਵੀ ਨਾਲ ਲਿੰਕ ਸੜਕਾਂ ਨਾਲ ਲੱਗਦੀਆਂ, ਸੋ ਸਾਰੀਆਂ ਸੜਕਾਂ ਦੀ ਰਿਪੇਅਰ ਹੋ ਗਈ ਜੀ। ਅੱਜ ਅਸੀਂ ਅੱਗੇ ਵੀ ਉਦਘਾਟਨ ਕਰ ਰਹੇ ਹਾਂ, ਜਿਵੇਂ ਪਥਰਾਲਾ, ਜੱਸੀ ਬਾਗ ਵਾਲੀ, ਇਹ ਫਰੀਦਕੋਟ ਕੋਟਲੀ, ਜਿੰਨੀਆਂ ਵੀ ਲਿੰਕ ਸੜਕਾਂ ਰਿਪੇਅਰ ਆ, ਉਹ ਅੱਜ ਸਾਰੇ ਅਸੀਂ ਉਦਘਾਟਨ ਕਰ ਰਹੇ ਹਾਂ। ਸੋ ਅਸੀਂ ਪੰਜਾਬ ਸਰਕਾਰ ਦਾ ਪੂਰੀ ਪੂਰੀ ਕੋਸ਼ਿਸ਼ ਆ ਸਾਡੀ ਕਿ ਅਸੀਂ ਹਰੇਕ ਹਲਕਾ ਵਾਸੀਆਂ ਨੂੰ ਸਹੂਲਤ ਦੇਈਏ, ਸੜਕਾਂ ਵਧੀਆ ਬਣਾਈਏ। Thank you.
ਇਹ ਮੈਂ ਹਰਿੰਦਰ ਸਿੰਘ S D O P W D B and R Bathinda ਤੋਂ ਬੋਲਦਾ ਜੀ ਮੈਂ। ਤੇ ਅੱਜ ਸਾਡੇ ਮਾਨਯੋਗ ਹਰਭਜਨ ਸਿੰਘ ਜੀ ਈ ਟੀ ਓ ਜਿਹੜੇ ਪੀ ਡਬਲਯੂ ਡੀ ਮੰਤਰੀ ਆ, ਉਹਨਾਂ ਦੀ ਰਹਿਨੁਮਾਈ ਹੇਠ ਸਾਨੂੰ ਸਪੈਸ਼ਲ ਰਿਪੇਅਰ ਲਿੰਕ ਰੋਡ ਦੇ ਫੰਡ ਪ੍ਰਾਪਤ ਹੋਏ ਆ, ਜਿਨ੍ਹਾਂ ਦੇ ਕਿ ਟੈਂਡਰ ਲੱਗ ਚੁੱਕੇ ਆ ਤੇ ਕੰਮ ਸ਼ੁਰੂ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਸੰਗਤ ਮੰਡੀ ਦੇ ਆਸੇ-ਪਾਸੇ ਸੰਗਤ ਮੰਡੀ ਤੋਂ ਲੈ ਕੇ ਸੰਗਤ ਆਪਣੇ ਸੰਗਤ ਕੈਂਚੀਆਂ, ਸੰਗਤ ਮੰਡੀ ਤੋਂ ਲੈ ਕੇ ਗੁਰੂ ਕਾ ਘੁੱਦਾ, ਸੰਗਤ ਦੇ ਸੰਗਤ ਦੀ ਫਿਰਨੀ, ਪਲੱਸ ਰੇਲਵੇ ਸਟੇਸ਼ਨ ਸੰਗਤ ਤੋਂ ਲੈ ਕੇ ਫੁੱਲੋ ਮਿੱਠੀ, ਫੁੱਲੋ ਮਿੱਠੀ ਦੀ ਫਿਰਨੀ, ਸਾਰੇ ਪੰਜ ਸੜਕਾਂ ਸਾਡੀਆਂ, ਜਿਨ੍ਹਾਂ ਦਾ ਕਿ ਤਕਰੀਬਨ ਚਾਰ ਕਰੋੜ ਸਤਾਨਵੇਂ ਲੱਖ ਰੁਪਏ ਸਾਨੂੰ ਮਨਜ਼ੂਰ ਹੋਏ ਆ, ਜਿਨ੍ਹਾਂ ਦਾ ਕਿ ਅਸੀਂ ਜਲਦੀ ਤੋਂ ਜਲਦੀ ਐਸੇ ਹਫਤੇ ਕੰਮ ਸ਼ੁਰੂ ਕਰਵਾ ਦੇਵਾਂਗੇ।
ਸਰ, ਕਿੰਨੇ ਸਮੇਂ ਦੇ ਵਿੱਚ ਕੰਮ ਪੂਰਾ ਹੋ ਜਾਊਗਾ ਜੀ?
ਕੰਮ ਇਹ ਸਾਨੂੰ ਛੇ ਮਹੀਨਿਆਂ ਦੀ ਟਾਈਮ ਲਿਮਟ ਹੈ, ਲੇਕਿਨ ਅਸੀਂ ਜਲਦੀ ਕੋਸ਼ਿਸ਼ ਕਰਾਂਗੇ ਵੀ ਸਰਦੀ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿੰਨੀ ਅਸੀਂ ਵਿੱਚੋਂ ਦਾ ਕੰਮ ਕਰਾ ਸਕੀਏ, ਉਹ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕਿਆ।
ਸਰ, ਇਹ ਲੁੱਕ ਪਾਉਣੀ ਹੈ ਕਿ ਰਿਪੇਅਰ ਹੀ ਕਰਨੀ ਹੈ ਇਹਨਾਂ ਦੀ ਸਾਰੀਆਂ ਤੇ ਜੀ?
ਨਹੀਂ, ਲੁੱਕ ਪਾਉਣੀ ਹੈ ਸਾਰੀਆਂ ਤੇ ਜੀ।
ਕਿ ਕਿੰਨੇ ਸਮੇਂ ਦੇ ਵਿੱਚ ਇਹ ਸੜਕਾਂ ਬਣ ਕੇ ਤਿਆਰ ਹੋ ਜਾਣਗੀਆਂ ਅਤੇ ਲੋਕਾਂ ਨੂੰ ਇਹਨਾਂ ਸੜਕਾਂ ਤੋਂ ਸਹੂਲਤ ਮਿਲਣੀ ਕਿੰਨੇ ਸਮੇਂ ਦੇ ਵਿੱਚ ਸ਼ੁਰੂ ਹੋ ਜਾਵੇਗੀ ਅਤੇ ਜੋ ਆਏ ਦਿਨ ਸੜਕੀ ਹਾਦਸੇ ਹੋ ਰਹੇ ਸਨ ਉਹਨਾਂ ਤੋਂ ਨਿਜਾਤ ਕਦ ਤੱਕ ਇਹਨਾਂ ਹਲਕੇ ਦੇ ਲੋਕਾਂ ਨੂੰ ਮਿਲ ਜਾਵੇਗੀ।